ਲਈ ਅਸੀਂ ਅੱਜ ਇੱਥੋਂ ਪ੍ਰੈਸ ਕਾਨਫਰੰਸ ਤੋਂ ਬਾਅਦ ਜਿਹੜਾ ਸਨੀ ਦਾ ਪਰਿਵਾਰ ਹੈ, ਉਹਨਾਂ ਨੂੰ ਜਾ ਕੇ ਮਿਲ ਕੇ ਉਹਨਾਂ ਨੂੰ ਇਹ ਵੀ ਕਹਾਂਗੇ ਕਿ ਅਸੀਂ ਤੁਹਾਡੇ ਨਾਲ ਆ, ਕੋਈ ਤੁਹਾਨੂੰ ਦੁੱਖ ਤਕਲੀਫ ਹੋਵੇ ਅਸੀਂ ਉਹਦੇ ਵਿੱਚ ਖੜ੍ਹੇ ਆ। ਔਰ ਦੂਸਰੇ ਪਾਸੇ ਤਰਨ ਤਾਰਨ ਦੇ ਲੋਕਾਂ ਦੀ ਜਿਹੜੀ ਇੱਕ ਆਵਾਜ਼ ਆ ਕਿ ਅਸੀਂ ਚਾਹੁੰਦੇ ਆ ਕਿ ਜੇ ਬੀਬੀ ਖਾਲੜਾ ਹੁਣੀ ਇਸ ਮੁਲਕ ਵਿੱਚ ਨਹੀਂ ਨੇ, ਉਹਨਾਂ ਦੇ ਕੁਝ ਆਪਣੇ ਰੁਝੇਵੇਂ ਨੇ, ਉਹਨਾਂ ਕਰਕੇ ਉਹ ਚੋਣ ਨਹੀਂ ਲੜਦੇ, ਤੇ ਅਸੀਂ ਚਾਹੁੰਦੇ ਆ ਉਸ ਤੋਂ ਬਾਅਦ ਸੰਦੀਪ ਸਿੰਘ ਸਨੀ ਨੂੰ ਜਿਹੜੀ ਤਰਨ ਤਾਰਨ ਦੀ ਚੋਣ ਹੈ ਉਹ ਲੜਾਈ ਜਾਵੇ। ਸੋ ਅਸੀਂ ਉਹਨਾਂ ਨੂੰ ਅੱਜ ਬੇਨਤੀ ਕਰਨ ਜਾਣਾ, ਜੋ ਸੰਗਤ ਦੀਆਂ ਭਾਵਨਾਵਾਂ ਨੇ ਉਹਨਾਂ ਨੂੰ ਦੱਸਣ ਜਾਣਾ। ਬਾਕੀ ਉਸ ਪਰਿਵਾਰ ਦੇ ਉੱਤੇ ਆ ਕਿ ਉਹਨਾਂ ਨੇ ਫੈਸਲਾ ਕੀ ਲੈਣਾ, ਚੋਣ ਲੜਨੀ ਜਾਂ ਨਹੀਂ ਲੜਨੀ। ਪਰ ਅਸੀਂ ਇੱਕ ਗੱਲ ਕਹਿਣੀ ਚਾਹੁੰਦੇ ਆ ਕਿ ਜੇ ਸਰਦਾਰ ਸੰਦੀਪ ਸਿੰਘ ਸਨੀ ਉਹ ਚੋਣ ਉੱਥੋਂ ਲੜਦੇ ਨੇ, ਤਾਂ ਉਹਦੇ ਲਈ ਸਾਨੂੰ ਸਾਰੇ ਪੰਜਾਬ ਦੇ ਜਿੰਨੇ ਲੋਕ ਇਸ ਤਸ਼ੱਦਦ ਦੇ ਵਿਰੁੱਧ ਨੇ, ਜਿਹੜੇ ਸਮਝਦੇ ਆ ਕਿ ਜੋ ਉਸ ਧਰਤੀ ਦੇ ਉੱਤੇ ਇਹਨਾਂ ਨੇ ਐਡਾ ਵੱਡਾ ਤਸ਼ੱਦਦ ਕੀਤਾ, ਉਹਦੇ ਖਿਲਾਫ ਆਵਾਜ਼ ਉਠਾਉਣੀ ਆ, ਤੇ ਸਾਨੂੰ ਸਾਰਿਆਂ ਨੂੰ ਸੰਦੀਪ ਸਿੰਘ ਸਨੀ ਜੇ ਇਲੈਕਸ਼ਨ ਲੜਦੇ ਆ ਜਾਂ ਉਹਦਾ ਪਰਿਵਾਰ ਲੜਦਾ, ਤਾਂ ਫਿਰ ਸਾਨੂੰ ਉਹਦੇ ਨਾਲ ਖੜ੍ਹੇ ਹੋਣਾ ਚਾਹੀਦਾ। ਸੋ ਇਹ ਅੱਜ ਦੀਆਂ ਜਿਹੜੀਆਂ ਮੁੱਖ ਗੱਲਾਂ ਸੀ, ਇਹਦੇ ਉੱਤੇ ਤੁਹਾਡੇ ਨਾਲ ਅਸੀਂ ਪ੍ਰੈਸ ਕਾਨਫਰੰਸ ਰੱਖੀ ਸੀਗੀ। ਸੋ ਉਸ ਤੋਂ ਅੱਗੇ ਜਾ ਕੇ ਜਿਹੜੀ ਉਹ ਹੜ੍ਹਾਂ ਦੀ ਗੱਲ ਆ, ਉਹ ਸਰਦਾਰ ਸੁਖਦੇਵ ਸਿੰਘ ਜੀ ਹੁਣੀ ਵੀ ਤੁਹਾਨੂੰ ਥੋੜ੍ਹੀ ਬਰੀਫ ਕਰ ਦੇਣਗੇ। ਔਰ ਜੇ ਕੋਈ ਸਵਾਲ ਹੋਵੇ, ਉਹ ਤੁਸੀਂ ਕੋਈ ਨਹੀਂ ਬਾਪੂ ਜੀ ਨਾਲ ਵੀ ਕਰ ਸਕਦੇ ਆ, ਤੁਸੀਂ ਉਹਦਾ ਜਵਾਬ ਇਹਨਾਂ ਕੋਲੋਂ ਲੈ ਸਕਦੇ ਆ। ਸੋ ਇਹ ਸਾਰੀ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਸਾਰੇ ਹੀ ਜਿੰਨੇ ਸਾਡੇ ਪੱਤਰਕਾਰ ਵੀਰ, ਜਿੰਨੇ ਸਾਡੇ ਮੀਡੀਆ ਵਾਲੇ ਇੱਥੇ ਵੀਰ ਬੈਠੇ ਨੇ, ਉਹਨਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦੇ ਆ ਕਿ ਜਿਹੜੀ ਤਰਨ ਤਾਰਨ ਦੀ ਜ਼ਿਮਨੀ ਚੋਣ ਆ ਰਹੀ ਆ, ਉਹਦੇ ਵਿੱਚ ਅਸੀਂ ਚਾਹੁੰਦੇ ਆ ਕਿ ਜੋ ਸੱਚ ਹੋਵੇ ਉਹ ਤੁਸੀਂ ਬਸ ਦਿਖਾਲ ਦਈਓ। ਜੋ ਲੋਕਾਂ ਦੀਆਂ ਉੱਥੇ ਭਾਵਨਾਵਾਂ ਹੋਣਗੀਆਂ, ਉਹਦੀ ਕਵਰੇਜ ਇੱਕ ਪੰਜਾਬ ਪ੍ਰਸਤ ਹੋਣ ਦੇ ਨਾਤੇ ਤੁਸੀਂ ਉਹ ਜ਼ਰੂਰ ਕਰਿਓ। ਔਰ ਪੂਰੇ ਲੋਕਾਂ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ, ਕਿਉਂਕਿ ਤੁਹਾਡਾ ਬੜਾ ਵੱਡਾ ਇਸ ਭਾਈਚਾਰੇ ਦਾ, ਜਿਨ੍ਹਾਂ ਨੇ ਸਾਰੀ ਗੱਲ ਸੱਚ ਦੀ ਲੋਕਾਂ ਦੇ ਸਾਹਮਣੇ ਦੱਸਣੀ ਹੁੰਦੀ ਆ, ਸੋ ਤੁਸੀਂ ਉਹਦੇ ਵਿੱਚ ਜ਼ਰੂਰ ਸੱਚ ਦੱਸਣ ਦੀ ਔਰ ਆਪਣੀ ਜਿਹੜੀ ਪ੍ਰੈਸ ਦੀ ਬੜੀ ਵੱਡੀ ਇੱਕ ਲੋਕਾਂ ਦੇ ਇੱਕ ਵਿਸ਼ਵਾਸ ਹੁੰਦਾ, ਉਹਨੂੰ ਬਰਕਰਾਰ ਰੱਖਿਓ। ਸੋ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਈ ਅਸੀਂ ਅੱਜ ਇੱਥੋਂ ਪ੍ਰੈਸ ਕਾਨਫਰੰਸ ਤੋਂ ਬਾਅਦ ਜਿਹੜਾ ਸਨੀ ਦਾ ਪਰਿਵਾਰ ਹੈ, ਉਹਨਾਂ ਨੂੰ ਜਾ ਕੇ ਮਿਲ ਕੇ ਉਹਨਾਂ ਨੂੰ ਇਹ ਵੀ ਕਹਾਂਗੇ ਕਿ ਅਸੀਂ ਤੁਹਾਡੇ ਨਾਲ ਆ, ਕੋਈ ਤੁਹਾਨੂੰ ਦੁੱਖ ਤਕਲੀਫ ਹੋਵੇ ਅਸੀਂ ਉਹਦੇ ਵਿੱਚ ਖੜ੍ਹੇ ਆ। ਔਰ ਦੂਸਰੇ ਪਾਸੇ ਤਰਨ ਤਾਰਨ ਦੇ ਲੋਕਾਂ ਦੀ ਜਿਹੜੀ ਇੱਕ ਆਵਾਜ਼ ਆ ਕਿ ਅਸੀਂ ਚਾਹੁੰਦੇ ਆ ਕਿ ਜੇ ਬੀਬੀ ਖਾਲੜਾ ਹੁਣੀ ਇਸ ਮੁਲਕ ਵਿੱਚ ਨਹੀਂ ਨੇ, ਉਹਨਾਂ ਦੇ ਕੁਝ ਆਪਣੇ ਰੁਝੇਵੇਂ ਨੇ, ਉਹਨਾਂ ਕਰਕੇ ਉਹ ਚੋਣ ਨਹੀਂ ਲੜਦੇ, ਤੇ ਅਸੀਂ ਚਾਹੁੰਦੇ ਹਾਂ ਉਸ ਤੋਂ ਬਾਅਦ ਸੰਦੀਪ ਸਿੰਘ ਸਨੀ ਨੂੰ ਜਿਹੜੀ ਤਰਨਤਾਰਨ ਦੀ ਚੋਣ ਹੈ ਉਹ ਲੜਾਈ ਜਾਵੇ। ਸੋ ਅਸੀਂ ਉਹਨਾਂ ਨੂੰ ਅੱਜ ਬੇਨਤੀ ਕਰਨ ਜਾਣਾ, ਜੋ ਸੰਗਤ ਦੀਆਂ ਭਾਵਨਾਵਾਂ ਨੇ ਉਹਨਾਂ ਨੂੰ ਦੱਸਣ ਜਾਣਾ। ਬਾਕੀ ਉਸ ਪਰਿਵਾਰ ਦੇ ਉੱਤੇ ਆ ਕਿ ਉਹਨਾਂ ਨੇ ਫੈਸਲਾ ਕੀ ਲੈਣਾ, ਚੋਣ ਲੜਨੀ ਜਾਂ ਨਹੀਂ ਲੜਨੀ। ਪਰ ਅਸੀਂ ਇੱਕ ਗੱਲ ਕਹਿਣੀ ਚਾਹੁੰਦੇ ਹਾਂ ਕਿ ਜੇ ਸਰਦਾਰ ਸੰਦੀਪ ਸਿੰਘ ਸਨੀ ਉਹ ਚੋਣ ਉੱਥੋਂ ਲੜਦੇ ਨੇ, ਤਾਂ ਉਹਦੇ ਲਈ ਸਾਨੂੰ ਸਾਰੇ ਪੰਜਾਬ ਦੇ ਜਿੰਨੇ ਲੋਕ ਇਸ ਤਸ਼ੱਦਦ ਦੇ ਵਿਰੁੱਧ ਨੇ, ਜਿਹੜੇ ਸਮਝਦੇ ਆ ਕਿ ਜੋ ਉਸ ਧਰਤੀ ਦੇ ਉੱਤੇ ਇਹਨਾਂ ਨੇ ਐਡਾ ਵੱਡਾ ਤਸ਼ੱਦਦ ਕੀਤਾ, ਉਹਦੇ ਖਿਲਾਫ ਆਵਾਜ਼ ਉਠਾਉਣੀ ਆ, ਤੇ ਸਾਨੂੰ ਸਾਰਿਆਂ ਨੂੰ ਸੰਦੀਪ ਸਿੰਘ ਸਨੀ ਜੇ ਇਲੈਕਸ਼ਨ ਲੜਦੇ ਆ ਜਾਂ ਉਹਦਾ ਪਰਿਵਾਰ ਲੜਦਾ, ਤਾਂ ਫਿਰ ਸਾਨੂੰ ਉਹਦੇ ਨਾਲ ਖੜ੍ਹੇ ਹੋਣਾ ਚਾਹੀਦਾ। ਸੋ ਇਹ ਅੱਜ ਦੀਆਂ ਜਿਹੜੀਆਂ ਮੁੱਖ ਗੱਲਾਂ ਸੀ, ਇਹਦੇ ਉੱਤੇ ਤੁਹਾਡੇ ਨਾਲ ਅਸੀਂ ਪ੍ਰੈਸ ਕਾਨਫਰੰਸ ਰੱਖੀ ਸੀਗੀ। ਸੋ ਉਸ ਤੋਂ ਅੱਗੇ ਜਾ ਕੇ ਜਿਹੜੀ ਉਹ ਹੜ੍ਹਾਂ ਦੀ ਗੱਲ ਆ, ਉਹ ਸਰਦਾਰ ਸੁਖਦੇਵ ਸਿੰਘ ਜੀ ਹੁਣੀ ਵੀ ਤੁਹਾਨੂੰ ਥੋੜ੍ਹੀ ਬਰੀਫ ਕਰ ਦੇਣਗੇ। ਔਰ ਜੇ ਕੋਈ ਸਵਾਲ ਹੋਵੇ, ਉਹ ਤੁਸੀਂ ਕੋਈ ਨਹੀਂ ਬਾਪੂ ਜੀ ਨਾਲ ਵੀ ਕਰ ਸਕਦੇ ਆ, ਤੁਸੀਂ ਉਹਦਾ ਜਵਾਬ ਇਹਨਾਂ ਕੋਲੋਂ ਲੈ ਸਕਦੇ ਆ। ਸੋ ਇਹ ਸਾਰੀ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਸਾਰੇ ਹੀ ਜਿੰਨੇ ਸਾਡੇ ਪੱਤਰਕਾਰ ਵੀਰ, ਜਿੰਨੇ ਸਾਡੇ ਮੀਡੀਆ ਵਾਲੇ ਇੱਥੇ ਵੀਰ ਬੈਠੇ ਨੇ, ਉਹਨਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦੇ ਆ ਕਿ ਜਿਹੜੀ ਤਰਨਤਾਰਨ ਦੀ ਜ਼ਿਮਨੀ ਚੋਣ ਆ ਰਹੀ ਆ, ਉਹਦੇ ਵਿੱਚ ਅਸੀਂ ਚਾਹੁੰਦੇ ਆ ਵੀ ਜੋ ਸੱਚ ਹੋਵੇ ਉਹ ਤੁਸੀਂ ਬਸ ਦਿਖਾਲ ਦਈਓ। ਜੋ ਲੋਕਾਂ ਦੀਆਂ ਉੱਥੇ ਭਾਵਨਾਵਾਂ ਹੋਣਗੀਆਂ, ਉਹਦੀ ਕਵਰੇਜ ਇੱਕ ਪੰਜਾਬ ਪ੍ਰਸਤ ਹੋਣ ਦੇ ਨਾਤੇ ਤੁਸੀਂ ਉਹ ਜ਼ਰੂਰ ਕਰਿਓ। ਔਰ ਪੂਰੇ ਲੋਕਾਂ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ, ਕਿਉਂਕਿ ਤੁਹਾਡਾ ਬੜਾ ਵੱਡਾ ਇਸ ਭਾਈਚਾਰੇ ਦਾ, ਜਿਨ੍ਹਾਂ ਨੇ ਸਾਰੀ ਗੱਲ ਸੱਚ ਦੀ ਲੋਕਾਂ ਦੇ ਸਾਹਮਣੇ ਦੱਸਣੀ ਹੁੰਦੀ ਆ, ਸੋ ਤੁਸੀਂ ਉਹਦੇ ਵਿੱਚ ਜ਼ਰੂਰ ਸੱਚ ਦੱਸਣ ਦੀ ਔਰ ਆਪਣੀ ਜਿਹੜੀ ਪ੍ਰੈਸ ਦੀ ਬੜੀ ਵੱਡੀ ਇੱਕ ਲੋਕਾਂ ਦੇ ਇੱਕ ਵਿਸ਼ਵਾਸ ਹੁੰਦਾ, ਉਹਨੂੰ ਬਰਕਰਾਰ ਰੱਖਿਓ। ਸੋ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।